ਨਗਰ ਸੁੰਡਣਾ ਦੇ ਵਿੱਚ ਅੱਜ ਨੌਜਵਾਨਾਂ ਦਾ ਇਕੱਠ ਦੇਖ ਕੇ ਮਨ ਨੇ 89 ਯਾਦ ਕਰਵਾਇਆ। ਜਿੰਨੇ ਵੀ ਤੁਸੀਂ ਨੌਜਵਾਨ ਮੇਰੇ ਭਰਾ, ਮੇਰੀਆਂ ਭੈਣਾਂ, ਧੀਆਂ ਇੱਥੇ ਪਹੁੰਚੇ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਅੱਜ ਚੋਣਾਂ ਦਾ ਜੋ ਦੌਰ ਚੱਲ ਰਿਹਾ ਹੈ, ਇਸ ਨਗਰ ਦੇ ਵਿੱਚ ਫੋਨ ਨੇ ਮੇਰੀ ਇੰਟਰੋਡਕਸ਼ਨ ਕਰਾਈ ਹੈ। ਇੱਕ ਬੱਚਾ ਸੰਦੀਪ ਹੈ, ਇੱਥੇ ਬੈਠਾ ਹੈ ਮੇਰੇ ਨਾਲ। ਕੱਲ ਪਰਸੋਂ ਦੂਜੇ ਇਲਾਕੇ ਵਿੱਚ ਵੀ ਗਿਆ ਸੀ, ਸ਼ਤਰਾਣੇ ਵੱਲ ਮੈਂ ਜਦੋਂ ਪ੍ਰਚਾਰ ਕਰ ਰਿਹਾ ਸੀ। ਇੱਕ ਬੱਚਾ ਭੁਪਿੰਦਰ ਸਿੰਘ ਹੈ ਤੇ ਇਹਨਾਂ ਦੇ ਸਾਰੇ ਸਾਥੀ, ਇਹਨਾਂ ਨੇ ਖੁਦ ਮੈਨੂੰ ਆਹ ਦੇਖ ਕੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਵੱਲੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਪਟਿਆਲੇ ਤੋਂ ਲੋਕ ਸਭਾ ਇਲੈਕਸ਼ਨ ਕੰਟੈਸਟ ਕਰਨਗੇ, ਅੱਜ ਤੋਂ 20-25 ਦਿਨ ਪਹਿਲਾਂ ਆ ਸੰਦੀਪ ਬੱਚੇ ਨੇ ਮੈਨੂੰ ਫੋਨ ਕੀਤਾ, ਤਾਂ ਉਸ ਤੋਂ 2-3 ਦਿਨਾਂ ਬਾਅਦ ਮੈਂ ਡੇਰਾਬੱਸੀ ਸਾਡੇ ਬੀਬੀ ਬਲਵਿੰਦਰ ਕੌਰ ਜੀ, ਜਿਹੜੇ ਆ ਸਾਰੇ ਹਲਕੇ ਨੂੰ ਦੇਖਦੇ ਨੇ ਪਿਛਲੇ ਕਈ ਸਾਲ ਤੋਂ, ਉਹਨਾਂ ਨੇ ਇੱਕ ਮੀਟਿੰਗ ਬੁਲਾਈ ਤਾਂ ਉੱਥੇ ਸੰਦੀਪ ਨੂੰ ਮੈਨੂੰ ਮਿਲਿਆ। ਸੋ ਆ ਜਿਹੜੀ ਮਿਲਣੀ ਹੈ, ਇਹ ਆਪਣੇ ਆਪ 'ਚ ਦੱਸਦੀ ਹੈ ਕਿ ਅੱਜ ਦਾ ਨੌਜਵਾਨ ਉਡੀਕਦਾ ਹੈ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਨ ਵਾਲਾ ਕੋਈ ਹੈ ਕਿ ਖਤਮ ਹੋ ਗਿਆ। ਆ ਜਦੋਂ ਚੀਜ਼ਾਂ ਤੁਸੀਂ ਸਾਰੇ ਪੜ੍ਹਦੇ ਹੋ, ਤੁਹਾਡੇ ਮਨ 'ਚ ਇੱਕ ਵਲਵਲਾ ਆਉਂਦਾ ਹੈ। ਮੇਰੀਆਂ ਅਨੇਕਾਂ ਸਪੀਚਾਂ ਨੇ, ਮੈਂ ਅੱਜ ਦਾ ਨਹੀਂ ਬੋਲਦਾ। ਮੈਂ 1981 ਚ ਸੰਤ ਜਰਨੈਲ ਸਿੰਘ ਜੀ ਨੂੰ ਮਿਲਿਆ, ਅੱਜ 44ਵਾਂ ਸਾਲ ਹੈ। 44 ਸਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਮੈਂ ਇੱਕ ਸਟੈਂਡ ਤੇ ਖੜਿਆ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰੇ ਤੁਰਨ ਤੋਂ 10 ਸਾਲ ਬਾਅਦ ਮੈਨੂੰ ਮਿਲੇ ਨੇ। ਮੈਂ 81 ਚ ਤੁਰਿਆ, 90 ਦੇ ਵਿੱਚ ਮਾਨ ਸਾਹਿਬ ਮਿਲੇ ਨੇ, ਕਿਉਂਕਿ ਦਸੰਬਰ 89 ਦੇ ਵਿੱਚ ਉਹਨਾਂ ਦੀ ਚੋਣ ਹੋਈ ਹੈ, ਜਦੋਂ ਉਹ ਬਾਹਰ ਆਏ ਨੇ। ਤਾਂ ਸਾਡਾ ਮਿਲਣਾ ਕੋਈ ਬੰਦਿਆਂ ਦਾ ਮਿਲਣਾ ਨਹੀਂ ਹੈ। ਮੈਂ ਸ਼ਖਸੀਅਤ ਤੋਂ ਵਾਕਿਫ ਨਹੀਂ ਸੀ, ਮੈਂ ਸੋਚ ਤੋਂ ਵਾਕਿਫ ਸੀ। ਜਦੋਂ ਮੈਂ ਇੱਕ ਲਾਈਨ ਤੇ ਤੁਰਿਆ ਜਾਂਦਾ, ਉਹ ਇੱਕ ਰਾਹ ਹੋ ਜਾਂਦਾ ਹੈ। ਉਸੇ ਰਾਹ ਤੇ ਮੈਨੂੰ ਅੱਗੇ ਜਾ ਕੇ ਇੰਨਾ ਮਹਾਨ ਬੰਦਾ ਮਿਲ ਜਾਂਦਾ ਹੈ, ਤਾਂ ਕੁਦਰਤੀ ਹੈ ਮੇਰਾ ਉਹਨਾਂ ਦਾ ਸਾਥ ਦੇਣਾ ਮੇਰਾ ਫਰਜ਼ ਬਣ ਜਾਂਦਾ ਹੈ। ਕਿਉਂਕਿ ਸੰਤ ਜਰਨੈਲ ਸਿੰਘ ਜੀ ਨੇ ਚਾਰ ਗੱਲਾਂ ਮੈਨੂੰ ਸੁਭਾਵਕੀ ਸਮਝਾਈਆਂ ਸੀ। ਇਹ ਤੁਹਾਡੇ ਨੌਜਵਾਨਾਂ ਦੇ ਪੱਲੇ ਬੰਨ੍ਹਣ ਵਾਲੀ ਗੱਲ ਹੈ। ਅੱਗੋਂ ਤੁਸੀਂ ਇਹ ਗੱਲਾਂ ਕਰਨੀਆਂ ਨੇ। ਜਦੋਂ ਮੈਂ ਪਹਿਲੀ ਵਾਰ ਸੰਤ ਜੀ ਨੂੰ ਮਿਲਿਆ ਤਾਂ ਉਹਨਾਂ ਨੇ ਕਿਹਾ, ਨੌਜਵਾਨੋ, ਕਿੱਥੋਂ ਆਏ ਹੋ? ਮੇਰੀ 18.5, 19 ਸਾਲ ਦੀ ਉਮਰ ਸੀ। ਤਾਂ ਮੈਂ ਕਿਹਾ, ਜੀ ਪਟਿਆਲਿਓਂ। ਮੈਂ ਐਮਏ ਸ਼ੁਰੂ ਕੀਤੀ ਸੀ ਪੜ੍ਹਾਈ, ਬੀਏ ਪਾਸ ਕਰਕੇ। ਤਿੰਨ ਚਾਰ ਦੋਸਤ ਮੇਰੇ ਨਾਲ ਸੀ, ਕਹਿੰਦੇ, ਕੀ ਕਰਦੇ ਹੋ? ਮੈਂ ਕਿਹਾ, ਜੀ ਪੜ੍ਹਦੇ ਹਾਂ। ਸ਼ਾਬਾਸ਼, ਸ਼ਾਬਾਸ਼ ਕਹਿੰਦਿਆਂ ਉਹਨਾਂ ਦਾ ਹੱਥ ਮੇਰੇ ਮੋਢੇ ਤੇ ਆ ਗਿਆ। ਸ਼ਾਬਾਸ਼, ਪੜ੍ਹੋ, ਆਪਣੇ ਅੰਦਰ ਦਲੀਲ ਪੈਦਾ ਕਰੋ, ਤੁਹਾਡੀ ਕੌਮ ਤੁਹਾਨੂੰ ਉਡੀਕਦੀ ਹੈ ਤੇ ਆਪਣੀ ਕੌਮ ਦੀ ਗੱਲ ਦੁਨੀਆ ਭਰ ਚ ਕਰੋ। ਕਿੱਡੇ ਮਹਾਨ ਹੋਣਗੇ ਉਹ ਮਹਾਂਪੁਰਸ਼। ਸੁਭਾਵਕ ਨਿਕਲੀ ਹੋਈ ਗੱਲ ਅੱਜ ਮੈਨੂੰ ਦੁਨੀਆ ਦੇ ਵਿੱਚ ਲੈ ਗਈ। ਮੈਂ ਡਬਲ ਐਮਏ ਉਸ ਤੋਂ ਬਾਅਦ ਕੀਤੀ, ਜਦੋਂ ਉਹਨਾਂ ਨੇ ਕਿਹਾ ਪੜ੍ਹੋ, ਉਹਨਾਂ ਤਾਂ ਕਿਹਾ ਪੜ੍ਹਿਆ, ਦਲੀਲ ਪੈਦਾ ਕਰੋ, ਦਲੀਲ ਪੈਦਾ ਹੋਈ ਤੇ ਅੱਜ ਦੁਨੀਆ ਦੇ ਵਿੱਚ ਮੈਂ ਆਪਣੀ ਦਲੀਲ ਕਰਕੇ ਜਾਣਿਆ ਜਾਂਦਾ। ਉਸ ਤੋਂ ਬਾਅਦ ਡਬਲ ਐਮਏ ਕੀਤੀ ਹੈ, ਬੀਐਡ ਕੀਤੀ ਹੈ, ਐਮਫਿਲ ਕੀਤੀ ਹੈ ਤੇ 7.5 ਸਾਲ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਾਇਆ ਹੈ। ਜਿਸ ਦਿਨ ਮਾਨ ਸਾਹਿਬ ਨੇ ਕਿਹਾ, ਪ੍ਰੋਫੈਸਰ ਸਾਹਿਬ, ਹੁਣ ਫੁੱਲ ਟਾਈਮ ਪਾਰਟੀ ਵਾਸਤੇ ਚਾਹੀਦਾ ਹੈ, ਤਾਂ ਤੁਹਾਡੇ ਇਸ ਬਜ਼ੁਰਗ ਨੇ, ਤੁਹਾਡੇ ਵੱਡੇ ਭਰਾ ਨੇ ਇੱਕ ਮਿੰਟ ਨਹੀਂ ਲਾਇਆ ਤੇ ਉਸ ਦਿਨ ਤੋਂ, 98 ਦੀ ਗੱਲ ਹੈ, ਪਾਰਟੀ 'ਚ ਲਗਾਤਾਰ ਕੰਮ ਕਰ ਰਹੇ। ਪਾਰਟੀ, ਫਿਰ ਮੈਂ ਕਹੂੰਗਾ, ਪਾਰਟੀ ਸਾਡੀ ਇੱਕ ਸੋਚ ਹੈ। ਉਹ ਸੋਚ ਅੱਜ ਚੋਣਾਂ ਰਾਹੀਂ ਪੜਾਅ ਤੈਅ ਕਰਦੀ ਹੈ ਕਿ ਸਾਡੇ ਨਾਲ ਜੋ ਹੋ ਰਿਹਾ ਹੈ ਉਹ ਕਿਉਂ ਹੋ ਰਿਹਾ ਹੈ, ਸਾਡੇ ਤੋਂ ਕਿੱਥੇ ਗਲਤੀ ਹੋਈ ਹੈ, ਜੇ ਗਲਤੀ ਹੋਈ ਹੈ ਤਾਂ ਆਪਾਂ ਸੁਧਾਰ ਸਕਦੇ ਹਾਂ ਕਿ ਨਹੀਂ। ਤਾਂ ਅੱਜ ਜਵਾਬ ਆਉਂਦਾ ਹੈ ਕਿ ਨੌਜਵਾਨ ਜਿਹੜਾ 2 ਸਾਲ ਪਹਿਲਾਂ ਇੱਕ ਗਲਤੀ ਕੀਤੀ ਆਪ ਨੂੰ ਜਿਤਾ ਕੇ, ਮੈਂ ਉਹਨੂੰ ਗਲਤੀ ਨਹੀਂ ਮੰਨਦਾ, ਕਿਉਂਕਿ ਮਾਂ-ਬਾਪ ਨੇ ਉਹਨਾਂ ਨੂੰ ਸਮਝਾਇਆ ਹੀ ਨਹੀਂ ਕਿ ਤੁਹਾਡਾ ਅਸਲ ਰਸਤਾ ਹੈ ਕਿਹੜਾ। ਨੌਜਵਾਨ ਦੀ ਉਮਰ 20 ਸਾਲ ਤੋਂ 40 ਸਾਲ ਦੇ ਵਿੱਚ ਹੈ। ਦਰਬਾਰ ਸਾਹਿਬ ਤੇ ਹਮਲੇ ਨੂੰ 40 ਸਾਲ ਹੋ ਗਏ ਨੇ, ਉਹ ਤਾਂ ਜੰਮੇ ਹੀ ਬਾਅਦ ਚ ਹੈ। ਉਹਨੂੰ ਕੀ ਪਤਾ ਕਿ ਕਿਹੜੇ ਹਾਲਾਤਾਂ ਚੋਂ ਆਹ ਜਿਹੜੇ ਸਾਡੇ ਵਾਲੇ ਨਿਕਲੇ ਨੇ। ਜੇ ਦੱਸਿਆ ਜਾਊਗਾ ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ। ਉਹਨਾਂ ਨੇ ਨਵੀਂ ਸਰਕਾਰ ਚੁਣੀ ਸੀ ਆਹ ਸੋਚ ਕੇ ਕਿ ਬਾਦਲ, ਕਾਂਗਰਸ ਤੇ ਭਾਜਪਾ ਸਾਡੀਆਂ ਨਹੀਂ, ਇਸ ਕਰਕੇ ਸਾਨੂੰ ਇੱਕ ਨਵੀਂ ਧਿਰ ਲਿਆਉਣੀ ਚਾਹੀਦੀ ਹੈ। ਇਹ 2 ਸਾਲ ਪਹਿਲਾਂ ਬੱਚਿਆਂ ਨੇ ਸੋਚ ਕੇ, ਫੈਸਲਾ ਕਰਕੇ ਆਪ ਮੁਹਾਰੇ ਇੱਕ ਸਰਕਾਰ ਬਣਾਈ। ਪਰ ਉਹ ਇੰਨੇ ਸੱਚੇ ਸੀ ਮੁੰਡੇ, ਬੀਬੀਆਂ, ਬੱਚੀਆਂ ਸਾਡੀਆਂ, ਸਾਰੀ ਨੌਜਵਾਨੀ, ਕਿ ਉਹਨਾਂ ਨੂੰ ਜਦੋਂ ਲੱਗਿਆ ਕਿ ਜਿਹੜੇ ਤਿੰਨ ਅਸੀਂ ਨਕਾਰੇ ਸੀ, ਇਹ ਚੌਥਾ ਵੀ ਉਹਨਾਂ ਵਰਗਾ ਹੈ, ਤਾਂ ਉਹਨਾਂ ਨੇ ਉਹਨੂੰ ਵੀ ਨਕਾਰਤਾ। ਮੈਂ ਤੁਹਾਡੀ ਦਾਦ ਨਹੀਂ ਦੇ ਸਕਦਾ। ਬੇਸ਼ੱਕ ਮੇਰੇ ਸਾਥੀਆਂ ਦਾ, ਭਾਗੋਵਾਲ ਸਾਹਿਬ ਦਾ 10-12 ਸਾਲ ਤੋਂ, 15 ਸਾਲ ਤੋਂ ਤਾਂ ਬੀਬੀ ਬਲਵਿੰਦਰ ਕੌਰ ਹੀ ਪਹਿਰਾ ਦੇ ਰਹੇ ਨੇ। ਸਾਡਾ ਸਫ਼ਰ ਬਹੁਤ ਲੰਮਾ ਹੈ, ਪਰ ਨੌਜਵਾਨਾਂ ਦੇ ਅੱਗੇ ਮੈਂ ਝੁਕਦਾ ਕਿ ਕਿੰਨੇ ਸੱਚੇ ਨੇ। ਸਾਡੇ ਬਾਬਿਆਂ ਵਾਂਗ, ਸਾਡੇ ਹਾਣੀਆਂ ਵਾਂਗ ਉਹਨਾਂ ਨੇ ਢੀਠਤਾਈ ਨਹੀਂ ਰੱਖੀ ਕਿ ਬਾਦਲ ਜੇ ਸਿੱਖਾਂ ਦਾ ਕਤਲੇਆਮ ਕਰਦਾ ਹੈ, ਅਸੀਂ ਤਾਂ ਜੀ ਬਾਦਲ ਨੂੰ ਵੋਟ ਪਾਣੀ ਹੈ ਜੀ। ਇਹ ਕੰਮ ਨਹੀਂ ਕੀਤਾ। 25-25 ਸਾਲ ਸੋਚਣ ਤੇ ਨਹੀਂ ਲਾਏ। ਜੇ ਲੱਗਿਆ ਪਤਾ ਕਿ ਆਹ ਵੀ ਉਹਨਾਂ ਵਰਗਾ ਹੈ, ਤੇ ਜਾਏ ਢੱਠੇ ਖੂਹ 'ਚ, ਉਹਨੂੰ ਵੀ ਛੱਡਤਾ। ਅੱਜ ਕਿੱਥੇ ਖੜੇ ਨੇ ਨੌਜਵਾਨ? ਅੱਜ ਕਿਉਂ ਮੈਨੂੰ ਫੋਨ ਗਿਆ ਇੱਕ ਬੱਚੇ ਦਾ ਜਾਂ ਬਾਕੀ ਬੱਚਿਆਂ ਦਾ, ਆ ਗੁਰਪ੍ਰੀਤ ਸਿੰਘ ਬੈਠਾ ਹੈ, ਇਹਦਾ ਵੀ ਫੋਨ ਗਿਆ। ਮੈਂ ਕਿਹਾ ਕਿੱਥੇ ਰਹਿੰਦੇ ਹੋ? ਕਹਿੰਦਾ ਰਹਿਣ ਵਾਲਾ ਤਾਂ ਮੈਂ ਤਰਨ ਤਾਰਨ ਦਾ, ਪਰ ਮੈਂ ਇੱਥੇ ਕੰਮਕਾਰ ਕਰਦਾ, ਇਸ ਕਰਕੇ ਮੈਂ ਇੱਥੇ ਹੀ ਸੈੱਟ ਹੋ ਗਿਆ, ਪਰ ਅਸੀਂ ਤਾਂ ਹੁਣ ਤੁਹਾਨੂੰ ਜਿਤਾਉਣਾ ਹੈ। ਸੋ ਇਹ ਸਾਰਾ ਜਿਹੜਾ ਗੱਲ ਹੈ ਨਾ ਕਿ ਨੌਜਵਾਨ ਨੇ ਜਦੋਂ ਫੈਸਲਾ ਕਰ ਲਿਆ ਕਿ ਅੱਜ ਫੇਰ ਸਟੇਟ ਨੇ ਇੱਕ ਨੈਰੇਟਿਵ ਘੜਿਆ ਹੈ। ਆ ਦੀਪ ਸਿੱਧੂ ਹੈ ਨਾ ਜਿਹੜਾ ਦੀਪ ਸਿੱਧੂ, ਇਹਨੂੰ ਰੂਹ ਦੇ ਤੌਰ ਤੇ ਲਿਓ, ਇਹਨੂੰ ਇਨਸਾਨ ਦੇ ਤੌਰ ਤੇ ਨਾ ਲਿਓ। ਮੈਂ ਆਪਣੀਆਂ ਸਾਰੀਆਂ ਗੱਲਾਂ ਜਾਣਦਿਆਂ ਹੋਇਆਂ ਵੀ ਬਹੁਤ ਵਾਰ ਇਹਨੂੰ ਸੁਣਦਾ ਕਿ ਕੋਈ ਨਵੀਂ ਗੱਲ ਪਤਾ ਲੱਗ ਜਾਏ। ਇਹਦਾ ਇੱਕ ਇੱਕ ਲਫ਼ਜ਼ ਤੁਹਾਡੇ ਲਈ ਮੈਨੀ ਡਾਇਮੈਂਸ਼ਨਲ ਹੈ, ਉਹਦੇ ਚੋਂ ਕਈ ਗੱਲਾਂ ਨਿਕਲਣੀਆਂ ਹੁੰਦੀਆਂ ਨੇ। ਸੋ ਅੱਜ ਸਟੇਟ ਨੇ ਇੱਕ ਨੈਰੇਟਿਵ ਸਟੈਂਡ ਕੀਤਾ ਹੈ ਤੇ ਬਾਦਲਾਂ ਨੇ ਪਹਿਲਾਂ ਵਾਂਗ ਉਸ ਨੈਰੇਟਿਵ ਨੂੰ ਸਵੀਕਾਰ ਕੀਤਾ ਹੈ। ਇਹ ਗੱਲ ਤੁਹਾਡੇ ਸਮਝਣ ਵਾਲੀ ਹੈ। ਸਾਡੇ ਬੰਦੀ ਸਿੰਘ 32-32 ਸਾਲ ਤੋਂ ਜੇਲ੍ਹਾਂ 'ਚ ਬੈਠੇ ਨੇ। 1997 'ਚ ਪ੍ਰਕਾਸ਼ ਸਿੰਘ ਬਾਦਲ ਦਾ ਮੈਨੀਫੈਸਟੋ ਪੜ੍ਹੋ ਕਦੇ, ਜੇ ਗੂਗਲ 'ਚੋਂ ਮਿਲ ਜੇ ਤਾਂ। ਉਹਨੇ ਆਪਣੇ ਮੈਨੀਫੈਸਟੋ ਦੀ ਪਹਿਲੀ ਲਾਈਨ ਲਿਖੀ ਹੈ 1997 'ਚ ਕਿ ਮੈਨੂੰ ਚੀਫ ਮਿਨਿਸਟਰ ਬਣਾਓ, ਮੈਂ ਮੁੰਡਿਆਂ ਨੂੰ ਰਿਹਾ ਕਰਦਾ। ਉਸ ਟਾਈਮ ਸਾਡੇ ਵਾਲਿਆਂ ਨੂੰ ਮੁੰਡੇ ਕਹਿੰਦੇ ਸੀ। ਆ ਹਵਾਰਾ ਸਾਹਿਬ, ਤਾਰਾ ਸਾਹਿਬ, ਭਿਉਰਾ ਸਾਹਿਬ, ਰਾਜੋਆਣਾ ਸਾਹਿਬ, ਸ਼ਮਸ਼ੇਰ ਸਿੰਘ ਜੀ, ਗੁਰਮੀਤ ਸਿੰਘ ਜੀ, ਲਖਵਿੰਦਰ ਸਿੰਘ ਜੀ, ਆ ਸਾਰੇ 95 ਦੇ ਅੰਦਰ ਨੇ। 97 ਚ ਉਹਨੇ ਕਿਹਾ ਕਿ ਮੈਂ ਮੁੰਡੇ ਰਿਹਾ ਕਰਦਾ, ਮੈਂ ਬੰਦੀ ਸਿੰਘ ਰਿਹਾ ਕਰਦਾ। ਅੱਜ 32 ਸਾਲ ਹੋ ਗਏ ਉਹਦੇ ਮੈਨੀਫੈਸਟੋ ਨੂੰ।
ਉਹ ਤਾਂ ਤਿੰਨ ਵਾਰ ਚੀਫ ਮਿਨਿਸਟਰ ਬਣ ਗਿਆ, ਪਰ ਬੰਦੀ ਸਿੰਘ 95 ਚ ਵੀ ਅੰਦਰ ਸੀ, ਅੱਜ ਵੀ ਅੰਦਰ। ਅੱਜ ਫਿਰ ਕਹਿ ਰਿਹਾ ਕਿ ਮੈਂ ਬੰਦੀ ਸਿੰਘ ਰਿਹਾ ਕਰਾਉਂਗਾ। ਭਲਾ ਅੱਜ ਦਾ ਨੌਜਵਾਨ ਮੂਰਖ ਹੈ ਬਈ ਜਿਹੜਾ ਇਹ ਨਹੀਂ ਦੇਖੂਗਾ ਕਿ ਇਹਨੇ ਬੰਦੇ ਨੇ 30 ਸਾਲ ਪਹਿਲਾਂ ਵੀ ਤਾਂ ਇਹੀ ਕਿਹਾ ਸੀ, ਪਰ ਜੋ ਉਦੋਂ ਨਹੀਂ ਉਤਰਿਆ, ਉਸ ਤੋਂ ਬਾਅਦ ਸਰਕਾਰਾਂ ਬਣੀਆਂ ਨੇ, ਅੱਜ ਬਣ ਕੇ ਕੀ ਕਰ ਲੂਗਾ? ਅੱਜ ਵੀ ਤਾਂ ਉਹ ਉਹੀ ਕੁਛ ਹੀ ਕਰ ਸਕਦਾ ਹੈ, ਧੋਖਾ ਹੀ ਦੇ ਸਕਦਾ ਹੈ, ਉਹ ਫਿਰ ਦੇ ਦੂਗਾ। ਜੋ ਅੱਜ ਗਵਰਨਮੈਂਟ ਆਫ ਇੰਡੀਆ ਨੇ, ਮੈਂ ਗਵਰਨਮੈਂਟ ਆਫ ਇੰਡੀਆ ਵੀ ਨਹੀਂ ਕਹਾਂਗਾ, ਇੰਡੀਅਨ ਸਟੇਟ ਨੇ ਜਿਹੜਾ ਨੈਰੇਟਿਵ ਡੀਪ ਸਟੇਟ ਨੇ ਘੜਿਆ ਕਿ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਆਣ ਦੇਣਾ, ਇਹ ਕਹਿੰਦੀ ਹੈ ਇੰਡੀਅਨ ਸਟੇਟ। ਪੰਜਾਬ ਕੀ ਕਹਿੰਦਾ, ਕੌਮ ਕੀ ਕਹਿੰਦੀ ਹੈ ਕਿ ਜਿਤਾ ਕੇ ਬਾਹਰ ਲਿਆਵਾਂਗੇ। ਇਹ ਹੁਣ ਨੈਰੇਟਿਵ ਚੱਲ ਰਿਹਾ ਇਸ ਟਾਈਮ ਪੰਜਾਬ ਦੇ ਵਿੱਚ। ਤੇ ਬਾਦਲ ਸੁਖਬੀਰ ਨੇ ਸੈਂਟਰ ਨੂੰ ਸੁਨੇਹਾ ਭੇਜਤਾ ਕਿ ਆਖਰ ਅੰਮ੍ਰਿਤਪਾਲ ਸਿੰਘ ਸਿੱਖਾਂ ਦੀਆਂ ਵੋਟਾਂ ਲਊਗਾ ਨਾ, ਮੋਦੀ ਸਾਹਿਬ ਪਰਵਾਹ ਨਾ ਕਰੋ, ਮੈਂ ਸਿੱਖਾਂ ਦੀਆਂ ਵੋਟਾਂ ਦੋ ਫਾੜ ਕਰ ਦਾਂਗੇ, ਮੇਰਾ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਸਿੰਘ ਜੀ ਨੂੰ ਹਰਾਉਣ ਵੱਲ ਤੁਰੂਗਾ। ਤੁਰ ਪਏ ਨੇ ਉਹ, ਪਰ ਉਹਨਾਂ ਦੀ ਮਨਸ਼ਾ ਬਿਲਕੁਲ ਪੂਰੀ ਨਹੀਂ ਹੋ ਸਕਦੀ। 1999 ਜਿਵੇਂ ਤੁਸੀਂ ਖੜੇ ਹੋ, ਉਦੋਂ ਅਸੀਂ ਤੁਹਾਡੇ ਵਰਗੇ ਸੀ। ਉਦੋਂ ਵੀ ਸਟੇਟ ਨੇ ਨੈਰੇਟਿਵ ਘੜਿਆ ਸੀ। ਪਟਿਆਲੇ 'ਚ ਵਿਨੋਦ ਸ਼ਰਮਾ ਤੇ ਬਲਵੰਤ ਸਿੰਘ ਰਾਮੂਵਾਲੀਆ ਹਰ ਰੋਜ਼ ਇਹ ਕਹਿੰਦੇ ਸੀ ਕਿ ਸ਼ਰਮਾ ਕਹਿੰਦਾ, ਵਿਨੋਦ ਸ਼ਰਮਾ ਜਿਹਦਾ ਆ ਪਿਕਾਡਲੀ ਹੋਟਲ ਹੈ, ਇਹ ਕਹਿੰਦਾ ਦੋ ਸਿੱਖ ਖੜੇ ਨੇ, ਮੈਂ ਤਾਂ ਜਿੱਤੂੰਗਾ ਹੀ ਜਿੱਤੂੰਗਾ। ਤੇ ਬਲਵੰਤ ਸਿੰਘ ਰਾਮੂਵਾਲੀਆ ਕਹਿੰਦਾ ਬਾਦਲ ਦਾ ਕਿ ਮੇਰੇ ਨਾਲ 8 ਐਮਐਲਏ ਖੜੇ ਨੇ, ਮੈਂ ਤਾਂ ਜਿੱਤੂੰਗਾ ਹੀ ਜਿੱਤੂੰਗਾ। ਪਰ ਉਹਨਾਂ ਵੋਟਾਂ ਦੀ ਗਿਣਤੀ ਵਿੱਚ ਵੀ ਮੈਂ ਬੈਠਾ ਸੀ ਮੋਦੀ ਕਾਲਜ ਪਟਿਆਲੇ। ਜਦੋਂ ਦੁਪਹਿਰ ਹੋਈ, ਗਿਣਤੀ ਅਤਿੰਦਰਪਾਲ ਸਿੰਘ ਦੀ ਵਧਣ ਲੱਗੀ, ਦੋਹਾਂ ਦੀ ਘਟਣ ਲੱਗੀ। 12:30, 1 ਵਜੇ ਦੋਨੋਂ ਮੋਦੀ ਕਾਲਜ ਦੇ ਜਿਹੜਾ ਲਾਇਬ੍ਰੇਰੀ ਹਾਲ ਹੈ ਉਹਦੇ ਚੋਂ ਬਾਹਰ ਚਲੇ ਗਏ, ਅਸੀਂ ਬੈਠੇ ਰਹੇ। ਉਦੋਂ ਪਰਚੀ ਨਾਲ ਵੋਟ ਗਿਣੀ ਜਾਂਦੀ ਹੁੰਦੀ ਸੀ। ਸੋ ਇਹ ਸਾਰੀਆਂ ਗੱਲਾਂ ਮੈਂ ਜਿਹੜੀਆਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ, ਇਹਨਾਂ ਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਪੰਜਾਬ ਨੂੰ ਉੱਪਰ ਦੇਖਣਾ ਚਾਹੁੰਦੇ ਹਾਂ। ਆ ਹੁਣ ਕੈਮੀਕਲ ਦੀ ਗੱਲ ਕੀਤੀ ਹੈ ਬੱਚੇ ਨੇ, ਮੈਨੂੰ ਪਤਾ ਹੈ ਪੁੱਤਰ ਬੜੀ ਵੱਡੀ ਸਮੱਸਿਆ ਹੈ। ਫੈਕਟਰੀਆਂ ਬਿਨਾਂ ਵੀ ਸਾਡਾ ਸਰਦਾ ਨਹੀਂ, ਪਰ ਜਾਨ ਤੋਂ ਉੱਪਰ ਫੈਕਟਰੀਆਂ ਵੀ ਨਹੀਂ ਹੋ ਸਕਦੀਆਂ। ਹਰ ਇੱਕ ਚੀਜ਼ ਦਾ ਹੱਲ ਹੈ, ਕੇਵਲ ਹੱਲ ਕਰਨ ਤੇ ਉਹਨਾਂ ਦੇ ਪੈਸੇ ਖਰਚ ਹੁੰਦੇ ਨੇ। ਉਹ ਪੈਸਾ ਬਚਾਉਂਦੇ ਨੇ ਮਿਨਿਸਟਰਾਂ ਨਾਲ ਮਿਲ ਕੇ ਕਿ ਸਾਡੇ ਨਾ ਪੋਲਿਊਸ਼ਨ ਵਾਲੇ ਤੁਸੀਂ ਚਲਾਨ ਨਾ ਕੱਟੋ, ਉਹ ਅਸੀਂ ਕਟਾਵਾਂਗੇ।
ਬਸ ਇਹ ਕਰ, ਅਸੀਂ ਨਹੀਂ ਕਹਿੰਦੇ ਕਿ ਫੈਕਟਰੀਆਂ ਬੰਦ ਕਰਾਂਗੇ, ਫੈਕਟਰੀਆਂ ਲੱਗਣਗੀਆਂ, ਸਾਨੂੰ ਰੁਜ਼ਗਾਰ ਵੀ ਚਾਹੀਦਾ ਹੈ, ਪਰ ਉਹਨਾਂ ਦੇ ਮਿਆਰ ਜਿਸ ਸਟੈਂਡਰਡ ਦੇ ਉੱਤੇ ਉਹਨਾਂ ਦੇ ਪੋਲਿਊਸ਼ਨ ਮਿਆਰ ਨੇ, ਦੁਨੀਆ ਭਰ 'ਚ ਫੈਕਟਰੀਆਂ ਲੱਗੀਆਂ ਨੇ, ਉੱਥੇ ਕਿਉਂ ਨਹੀਂ ਲੋਕ ਕੈਂਸਰ ਨਾਲ ਮਰਦੇ? ਕਿਉਂਕਿ ਉਹਨਾਂ ਨੇ ਉਹ ਮਿਆਰ, ਜਿਵੇਂ ਹੁਣ ਭੱਠਾ ਹੈ, ਮੈਂ ਸਮਝਾਉਣ ਲਈ ਕਹਿ ਰਿਹਾ, ਭੱਠੇ ਨੂੰ ਅੱਜ ਤੋਂ 10 ਸਾਲ ਪਹਿਲਾਂ ਸਪੈਸ਼ਲ ਆਰਡਰ ਕੀਤੇ ਕਿ ਤੇਰੀ ਚਿਮਨੀ ਇੰਨੇ ਫੁੱਟ ਉੱਚੀ, ਇੰਨੇ 100 ਫੁੱਟ ਉੱਚੀ ਹੋਣੀ ਚਾਹੀਦੀ ਹੈ। ਜਦੋਂ ਇੰਨੇ 100 ਫੁੱਟ ਉੱਚੀ ਹੋਣ ਤੋਂ ਬਾਅਦ ਧੂੰਆਂ ਨਿਕਲੂਗਾ ਤਾਂ ਉਹ ਉੱਪਰ ਨੂੰ ਜਾਊਗਾ, ਉਹ ਹੇਠਾਂ ਨੂੰ ਨਹੀਂ ਆਊਗਾ। ਉਹ ਇੱਕ ਮਿਆਰ ਤੈਅ ਹੋ ਗਿਆ। ਉਸ ਤਰ੍ਹਾਂ ਪੋਲਿਊਸ਼ਨ ਦੇ ਵੀ ਮਿਆਰ ਨੇ। ਸਾਡੇ ਸੇਮ ਨਾਲੇ ਅੱਜ ਇਹਨਾਂ ਦਾ ਨਿਕਾਸੀ ਨਾਲਾ ਹੋਇਆ ਪਿਆ ਵੀ ਅਸੀਂ ਆਪਣੇ ਕੈਮੀਕਲਸ ਇਹਨਾਂ ਘੱਗਰ ਤੋਂ ਦੂਜੀਆਂ ਜਿੰਨੀਆਂ ਛੋਟੀਆਂ ਸਾਡੀਆਂ ਪੁਰਾਣੀਆਂ ਰਵਾਇਤੀ ਇਲਾਕੇ ਦੇ ਹਿਸਾਬ ਨਾਲ ਨਦੀਆਂ ਵਹਿ ਰਹੀਆਂ ਨੇ, ਉਹਨਾਂ ਦੇ ਵਿੱਚੋਂ ਦੀ ਇਹਨਾਂ ਨੇ ਕੈਮੀਕਲ ਤੋਰਨਾ ਸ਼ੁਰੂ ਕਰਤਾ। ਉਹ ਸਿਮਦਾ ਸਿਮਦਾ ਸਾਡੀਆਂ ਮੋਟਰਾਂ 'ਚ ਆ ਗਿਆ ਤੇ ਮੋਟਰਾਂ ਤੋਂ ਸਾਡੀ ਜ਼ਿੰਦਗੀ ਦਾ ਖੌਅ ਬਣ ਗਿਆ। ਸੋ ਮੇਰੀ ਬੇਨਤੀ ਹੈ, ਅੱਜ ਅਸੀਂ ਫੇਰ 89 ਵਾਂਗ ਜੇ ਕੰਮ ਕਰੋਗੇ ਤਾਂ, ਇਹ ਮੈਂ ਤੁਹਾਨੂੰ ਬੇਨਤੀ ਕਰਦਾ, ਇੱਕ ਹੁੰਦਾ ਉਤਸ਼ਾਹ ਜਿਹੜਾ ਮਨ ਤਾਂ ਕਰਦਾ ਹੈ ਪਰ ਬੰਦਾ ਧੁੱਪੇ ਨਹੀਂ ਜਾਂਦਾ, ਉਹ ਸਾਨੂੰ 10 ਦਿਨ ਤਿਆਗਣਾ ਪਊਗਾ। ਅੱਜ ਕੱਲ੍ਹ ਮੌਜ ਹੈ ਇੱਕ ਤੁਹਾਨੂੰ, ਤੁਸੀਂ ਧੁੱਪ ਤੋਂ ਬਿਨਾਂ ਵੀ ਕੰਮ ਕਰ ਸਕਦੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਵੀ, ਪਰ ਤੁਸੀਂ ਦੇਖੋ ਕਿ ਜਿੱਥੇ ਤੁਸੀਂ ਸੋਸ਼ਲ ਮੀਡੀਆ ਤੇ ਗਏ ਹੋ, ਤੁਹਾਨੂੰ ਗਰੰਟੀ ਹੈ ਕਿ ਤੁਹਾਡੀ ਗੱਲ ਤੁਹਾਡਾ ਮਿੱਤਰ ਜਾਂ ਰਿਸ਼ਤੇਦਾਰ, ਭੈਣ ਜਾਂ ਭਰਾ ਮੰਨ ਰਹੇ ਨੇ? ਜੇ ਤਾਂ ਮੰਨ ਰਹੇ ਨੇ, ਓਨੀ ਕੁ ਹੱਦ ਤੱਕ ਤੁਹਾਨੂੰ ਜਾਣਾ ਪਊਗਾ। ਮੇਰੀਆਂ ਭੈਣਾਂ ਨੂੰ ਕਈ ਸਮੱਸਿਆਵਾਂ ਹੋਣਗੀਆਂ, ਪਰ ਹੱਲ ਉਹੀ ਹੈ ਜਦੋਂ ਤੁਸੀਂ ਇੱਕ ਧਿਰ ਨੂੰ ਐਸੀ ਨੂੰ ਉੱਪਰ ਜਾ ਕੇ ਬਿਠਾਓਗੇ ਜਿਹੜੀ ਤੁਹਾਡੀ ਗੱਲ ਕਰੇ। ਹਜੇ ਤੱਕ 45 ਸਾਲ 'ਚ ਜਿੰਨੇ ਵੀ ਬੰਦੇ ਉੱਤੇ ਗਏ, ਪਾਰਟੀਆਂ ਤਾਂ ਇਹੀ ਤਿੰਨ ਚਾਰ ਨੇ, ਉਹਨਾਂ ਦੇ ਹੀ ਬੰਦੇ ਗਏ ਨੇ। ਜਿੰਨੇ ਵੀ ਬੰਦੇ ਗਏ ਨੇ ਉਹ ਸੈਂਟਰ ਵੱਲੋਂ ਨੀਤੀਆਂ ਲਿਆ ਕੇ ਤੁਹਾਡੇ ਤੇ ਥੋਸਦੇ ਰਹੇ ਨੇ ਤੇ ਆਪਣਾ ਫਾਇਦਾ ਕੱਢਦੇ ਰਹੇ ਨੇ, ਤੁਹਾਡੀਆਂ ਗੱਲਾਂ ਨੂੰ ਉੱਥੇ ਜਾ ਕੇ ਨਹੀਂ ਕਰਦੇ ਰਹੇ। ਜੇ ਤੁਹਾਡੀਆਂ ਗੱਲਾਂ ਕੀਤੀਆਂ ਹੁੰਦੀਆਂ ਤਾਂ ਜ਼ਰੂਰ ਇਹਨਾਂ ਗੱਲਾਂ ਦਾ ਹੱਲ ਨਿਕਲਣਾ ਸੀ। ਉਹ ਦਿਨੋਂ ਦਿਨ ਆਹ ਤੁਹਾਡਾ ਸਾਰਾ ਡੇਰਾ ਬੱਸੀ ਹੈ, ਤੁਸੀਂ ਛੋਟੇ ਹੋ, ਮੇਰੀ ਉਮਰ ਵਾਲਿਆਂ ਨੂੰ ਪੁੱਛ ਕੇ ਦੇਖੋ, ਡੇਰਾ ਬੱਸੀ ਦਾ ਜਿਹੜੀ ਆ ਉੱਚੀਆਂ ਉੱਚੀਆਂ ਇਮਾਰਤਾਂ ਦਿਸਦੀਆਂ ਨੇ, ਇਹ ਪ੍ਰਾਪਰਟੀ ਡੀਲਿੰਗ ਦਾ ਕੰਮ ਕੀਤਾ ਹੈ ਐਨ ਕੇ ਸ਼ਰਮਾ ਨੇ, ਤੇ ਇਹਦਾ ਮਾਲਕ ਸੀ ਸੁਖਬੀਰ ਬਾਦਲ। ਅਰਬਾਂ ਰੁਪਈਏ ਲੈ ਕਰਕੇ ਗਰੀਬਾਂ ਦੀਆਂ ਜ਼ਮੀਨਾਂ ਸਸਤੇ ਭਾਅ ਇਹਨਾਂ ਨੇ ਦਵਾਈਆਂ ਨੇ ਇਹਨਾਂ ਬਿਲਡਿੰਗਾਂ ਵਾਸਤੇ। ਤੁਹਾਨੂੰ ਲੱਗਦਾ ਹੋਊਗਾ ਨਾ ਕਰੋੜ 2 ਕਰੋੜ, ਉਹ ਜਦੋਂ 100-100 ਕਰੋੜ ਰੁਪਈਆ ਉਹਦਾ ਲੈਂਦੇ ਨੇ ਫਿਰ ਉਹਨਾਂ ਨੂੰ ਖੁਸ਼ੀ ਹੁੰਦੀ ਆ, ਅਸੀਂ ਤਾਂ 2 ਕਰੋੜ ਦੇ ਕੇ ਖੁਸ਼ ਹੋ ਗਏ, ਅਸੀਂ ਤਾਂ 80 ਕਰੋੜ ਕਮਾ ਲਿਆ, 100। ਇਹ ਕੰਮ ਜਿਹੜਾ ਕੀਤਾ ਇਹਨਾਂ ਨੇ, ਇਸੇ ਕਰਕੇ ਟਿਕਟ ਮਿਲੀ ਹੈ।
ਹੋਰ ਕੀ ਕੁਆਲਿਟੀ ਹੈ? ਕੀ ਦੇਣ ਹੈ ਐਨ ਕੇ ਸ਼ਰਮਾ ਦੀ ਪੰਜਾਬ ਨੂੰ, ਸਿੱਖਾਂ ਨੂੰ, ਅਕਾਲੀਆਂ ਨੂੰ ਕੀ ਦੇਣ ਹੈ? ਜਾਣਦੇ ਵੀ ਨਹੀਂ ਆ। ਸਾਰੇ ਹਲਕੇ ਡੇਰਾਬੱਸੀ ਤੋਂ ਬਿਨਾਂ ਕੋਈ ਬੰਦਾ ਐਨ ਕੇ ਸ਼ਰਮਾ ਨੂੰ ਜਾਣਦਾ ਵੀ ਨਹੀਂ। ਅਕਾਲੀ ਮੂੰਹ ਮੋੜੀ ਬੈਠੇ ਨੇ, ਆ ਬਾਦਲ ਵਾਲੇ ਮੂੰਹ ਮੋੜੀ ਬੈਠੇ ਨੇ ਕਿ ਅਸੀਂ ਨਹੀਂ ਜਾਣਦੇ ਕੌਣ ਹੈ। ਸੋ ਇਹ ਸਾਰੀਆਂ ਬੇਨਤੀਆਂ ਦਾ ਇੱਕੋ ਹੀ ਨਿਚੋੜ ਹੈ ਕਿ ਤੁਹਾਨੂੰ ਆਪਣੀ ਧਿਰ, 12 ਬੰਦੇ ਸਾਡੇ ਹੁਣ ਬਾਲਟੀ ਤੇ ਖੜੇ ਨੇ ਪੰਜਾਬ 'ਚ, ਇੱਕ ਬੰਦਾ ਸਾਡਾ ਮਾਈਕ ਤੇ ਖੜਾ, ਜਿਹੜਾ ਮੇਰੇ ਹੱਥ 'ਚ ਮਾਈਕ ਹੈ, ਆਹ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਹੈ ਤੇ ਸਾਡਾ ਸਾਰਿਆਂ ਦਾ, ਮਾਨ ਸਾਹਿਬ ਦਾ, ਸਾਡਾ ਸਾਰਿਆਂ ਦਾ ਬਾਲਟੀ ਹੈ। ਸੋ ਜਿੱਥੇ ਵੀ ਤੁਹਾਡੀ ਕੋਈ ਜਾਣ ਪਛਾਣ ਹੈ, ਉਹ ਕਹੇ ਵੀ ਕੋਈ ਮਰਜ਼ੀ ਹੈ, ਪੰਜਾਬ 'ਚ ਖਡੂਰ ਸਾਹਿਬ ਤੋਂ ਬਿਨਾਂ ਜਿੱਥੇ ਵੀ ਰਹਿਣਾ ਬਈ ਬਾਲਟੀ ਨੂੰ ਵੋਟ ਪਾ ਦੇ। ਉਹ ਵੋਟ ਤੁਹਾਨੂੰ ਪਏਗੀ, ਮੈਨੂੰ ਪਏਗੀ, ਉਹ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਏਗੀ, ਉਸ ਸੋਚ ਨੂੰ ਪਏਗੀ ਜਿਹੜੀ ਸੋਚ ਪਾਰਲੀਮੈਂਟ 'ਚ ਬੈਠ ਕੇ ਤੁਹਾਡੀ ਪੰਜਾਬ ਦੀ ਤੇ ਸਿੱਖ ਕੌਮ ਦੀ ਗੱਲ ਨਿਧੜਕ ਹੋ ਕੇ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।